ਚਿਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਗੁਰੂ ਪਿਆਰੀ ਸਾਧ ਸੰਗਤ ਜੀਓ, Gurbani Katha T V channel subscribe ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਜਿਹੜੀ ਬੇਨਤੀ ਸਾਂਝੀ ਕਰਨ ਜਾ ਰਹੇ ਹਾਂ, ਜੇ ਸਾਧ ਸੰਗਤ ਕੋਈ ਇੱਛਾ ਪੂਰੀ ਨਹੀਂ ਹੋ ਰਹੀ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਆ ਇੱਕ ਕੰਮ ਜ਼ਰੂਰ ਕਰਿਓ। ਆਪਾਂ ਬੇਨਤੀਆਂ ਆਰੰਭ ਕਰੀਏ, ਬਹੁਤ ਜਲਦੀ ਕਿਰਪਾ ਹੋਵੇਗੀ। ਆਓ ਆਪਾਂ ਆਰੰਭ ਤਾਂ ਕਰੀਏ, ਫਤਿਹ ਬੁਲਾਓ, ਮਨੋਵਿਰਤੀਆਂ ਦੀ ਇਕਾਗਰਤਾ ਲਈ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪਾਂ ਉਲਾਂਭਾ ਹੁੰਦਾ ਸਾਡਾ, ਬੜਾ ਵੱਡਾ ਉਲਾਂਭਾ ਹੁੰਦਾ, ਮੇਰੀ ਇੱਛਾ ਨਹੀਂ ਪੂਰੀ ਹੋ ਰਹੀ ਜੀ। ਗੁਰੂ ਪਿਆਰਿਓ, ਪਰਮਾਤਮਾ ਨੇ ਇੱਛਾ ਪੂਰੀ ਕਰਨੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਹਰ ਇੱਕ ਮਨੋਕਾਮਨਾ ਗੁਰੂ ਪੂਰੀ ਕਰਦਾ ਹੈ। ਜਾ ਕੈ ਵਸ ਹੈ ਕਾਮ ਧੇਨਾ, ਉਹਦੇ ਬੜਾ ਕੁਝ ਉਹਦੇ ਹੱਥ ਵਿੱਚ ਹੀ ਹੈ। ਕਾਮ ਧੇਨ ਵੀ ਉਹਦੇ ਹੱਥ ਵਿੱਚ ਹੈ। ਕਲਪ ਬ੍ਰਿਛ ਦੀ ਜੇ ਗੱਲ ਕਰੀਏ, ਮੰਨਿਆ ਜਾਂਦਾ ਹੈ ਵੀ ਕਲਪ ਬ੍ਰਿਛ ਤੋਂ ਜਿਹੜਾ ਕੁਝ ਮੰਗੀਏ ਹਾਜ਼ਰ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ, ਜੋ ਗੁਰੂ ਤੋਂ ਮੰਗੇਗਾ ਤੇਰੇ ਲਈ ਗੁਰਸਿੱਖਾ, ਉਹ ਗੁਰੂ ਹਾਜ਼ਰ ਕਰ ਦੇਗਾ। ਇੱਕ ਵਾਰ ਗੁਰੂ ਤੇ ਭਰੋਸਾ ਕਰਕੇ ਗੁਰੂ ਤੋਂ ਮੰਗ ਕੇ ਵੇਖੀ ਸੱਜਣਾ, ਇੱਕ ਵਾਰ ਗੁਰੂ ਤੋਂ ਮੰਗ ਕੇ ਵੇਖੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਭਰੋਸਾ ਕਰਕੇ ਵੇਖੀ, ਮੇਰੇ ਸਤਿਗੁਰੂ ਹਰ ਇੱਕ ਮੰਗ ਤੇਰੀ ਪੂਰੀ ਕਰਨਗੇ। ਤੇਰੇ ਲਈ ਗੁਰੂ ਹੀ ਕਲਪ ਬ੍ਰਿਛ ਹੋਵੇ, ਤੇਰੇ ਲਈ ਗੁਰੂ ਹੀ ਕਾਮਧੇਨ ਹੈ, ਤੇਰੇ ਲਈ ਹਰ ਇੱਕ ਵਸਤੂ, ਹਰ ਇੱਕ ਮੁਕਤੀ ਦਾਤਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਨੇ। ਸੱਜਣਾ, ਮਤਾਂ ਕਿਤੇ ਤੂੰ ਡੋਲ ਜਾਏ, ਡੋਲੀ ਨਾ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ। ਚਿੱਤ ਨੂੰ ਥਿਰ ਰੱਖਣਾ, ਡੋਲਣ ਨਹੀਂ ਦੇਣਾ। ਥਿਰ, ਥਿਰ ਦਾ ਅਰਥ ਹੁੰਦਾ ਸਥਿਰ, ਡੋਲਣ ਤੋਂ ਰਹਿਤ। ਚਿੱਤ ਨੂੰ ਥਿਰ ਰੱਖਣਾ ਸੋ ਮੁਕਤ ਹੋਵੈ। ਕਹਿੰਦੇ ਤੂੰ ਫੇਰ ਮੁਕਤ ਹੋਏਗਾ ਜਦੋਂ ਤੇਰਾ ਚਿੱਤ ਡੋਲੇ ਖਾਣ ਤੋਂ ਬਾਜ਼ ਆਏਗਾ। ਜੋ ਇੱਛੀ ਸੋਈ ਫਲ ਪਾਈ, ਫਿਰ ਜੋ ਇੱਛੇਗਾ, ਜੋ ਚਾਹਵੇਂਗਾ, ਜੋ ਮੰਗੇਗਾ, ਸਾਧ ਸੰਗਤ ਮੇਰੇ ਪਾਤਸ਼ਾਹ ਫਿਰ ਉਹ ਝੋਲੀ ਵਿੱਚ ਪਾ ਦਿੰਦੇ ਨੇ। ਮੇਰੇ ਸਤਿਗੁਰੂ ਆਪ ਆ ਕੇ ਦੇ ਕੇ ਜਾਂਦੇ ਨੇ, ਮੰਗਣ ਦੀ ਵੀ ਲੋੜ ਨਹੀਂ ਰਹਿੰਦੀ। ਬਿਨ ਬੋਲਿਆਂ ਸਭ ਕੁਛ ਜਾਣਦਾ। ਪਾਤਸ਼ਾਹ ਕਹਿੰਦੇ ਬਿਨਾਂ ਬੋਲਿਆਂ ਤੋਂ ਸਾਰਾ ਕੁਝ ਜਾਣਦਾ ਤੇ ਬਿਨਾਂ ਬੋਲਿਆਂ ਤੋਂ ਸਾਰਾ ਕੁਝ ਦਿੰਦਾ ਵੀ ਹੈ। ਇਹ ਮੇਰੇ ਸਤਿਗੁਰੂ ਦੀ ਵਡਿਆਈ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਗੁਰੂ ਪਿਆਰਿਓ, ਉਹ ਵੱਡੇ ਦੀਆਂ ਵਡਿਆਈਆਂ ਵੀ ਵੱਡੀਆਂ ਨੇ, ਉਹ ਗੁਰੂ ਪਾਤਸ਼ਾਹ ਦੀਆਂ ਵਡਿਆਈਆਂ ਵੀ ਵੱਡੀਆਂ ਨੇ। ਸਾਧ ਸੰਗਤ ਗੁਰਮੁਖ ਪਿਆਰਿਓ, ਇੱਕ ਬੇਨਤੀ ਹੁਣ ਧਿਆਨ ਨਾਲ ਸੁਣਿਓ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ।
ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਇਧਰੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਗੁਰੂ ਪਿਆਰਿਓ, ਉਹ ਧਰਤੀਆਂ ਵੀ ਅਜਿਹੀਆਂ ਹੋ ਗਈਆਂ ਜਿਨ੍ਹਾਂ ਤੇ ਸਾਹਿਬਜ਼ਾਦਿਆਂ ਦਾ ਲਹੂ ਡੁੱਲ ਗਿਆ, ਖੂਨ ਡੁੱਲ ਗਿਆ। ਪਿਆਰਿਓ, ਉਹ ਧਰਤੀਆਂ ਨੇ ਵੀ ਸਾਹਿਬੀ ਦਾ ਰੰਗ ਕਬੂਲਿਆ। ਪਰ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਲਈ ਖੂਨ ਡੁੱਲਿਆ, ਅੱਜ ਉਹ ਸਾਹਿਬੀਆਂ ਤੋਂ ਕਿਉਂ ਭੱਜੇ ਹੋਏ ਨੇ? ਸਾਡੇ ਲਈ ਹੋਇਆ ਨਾ ਸਾਰਾ ਕੁਝ, ਸਾਡੇ ਲਈ ਉਹ ਸ਼ਹੀਦੀਆਂ ਹੋਈਆਂ ਨੇ, ਸਾਡੇ ਲਈ ਉਹ ਕੁਰਬਾਨੀਆਂ ਹੋਈਆਂ ਨੇ। ਪਿਆਰਿਓ, ਅਸੀਂ ਕਿਉਂ ਉਹਨਾਂ ਸ਼ਹੀਦੀਆਂ ਤੋਂ ਭੱਜੇ ਫਿਰਦੇ ਹਾਂ? ਉਹ ਸ਼ਹੀਦਾਂ ਦਾ ਜਿਹੜਾ ਲਹੂ ਡੁੱਲਿਆ, ਕਿਉਂ ਅਸੀਂ ਉਹ ਤੋਂ ਮੁਨਕਰ ਹੋਏ ਫਿਰਦੇ ਹਾਂ? ਸੋਚੀਏ ਕਦੇ, ਵਿਚਾਰੀਏ। ਮਨ ਡੋਲਿਆ ਪਿਆ ਸਾਡਾ, ਭੁੱਲ ਚੁੱਕੇ ਹਾਂ ਅਸੀਂ ਉਹਨਾਂ ਦੀਆਂ ਕੁਰਬਾਨੀਆਂ। ਜਿਨ੍ਹਾਂ ਨੂੰ ਯਾਦ ਹੈ ਨਾ, ਇਹਨਾਂ ਦਿਨਾਂ ਵਿੱਚ ਆ ਕੇ ਸਾਧ ਸੰਗਤ ਉਹ ਸਾਦਾ ਪ੍ਰਸ਼ਾਦਾ ਛਕਦੇ ਨੇ। ਇਹਨਾਂ ਦਿਨਾਂ ਵਿੱਚ ਆ ਕੇ ਕਈ ਗੁਰਸਿੱਖ ਪਿਆਰੇ ਆਪਣੇ ਪਰਿਵਾਰ ਸਮੇਤ, ਆਪਣੇ ਬੱਚਿਆਂ ਸਮੇਤ ਬੈੱਡਾਂ ਤੋਂ ਉਤਰ ਕੇ ਥੱਲੇ ਜ਼ਮੀਨ ਤੇ ਸੌਂਦੇ ਨੇ, ਗਦੈਲੇ ਡਾਹ ਕੇ। ਉਹ ਮਹਿਸੂਸ ਕਰਦੇ ਨੇ, ਪ੍ਰਤੀਤ ਕਰਦੇ ਨੇ ਕਿ ਇਹ ਸਮਾਂ ਕਿਹੋ ਜਿਹਾ ਸੀ। ਸਾਧ ਸੰਗਤ ਕਰਨਾ ਚਾਹੀਦਾ। ਗੁਰਮੁਖ ਪਿਆਰਿਓ, ਅਸੀਂ ਕਿਉਂ ਭੱਜੇ ਹੋਏ ਹਾਂ? ਅਸੀਂ ਆਪਣੇ ਅੰਦਰ ਝਾਤ ਮਾਰੀਏ ਕਿ ਅਸੀਂ ਉਸ ਕੁਰਬਾਨੀ ਤੋਂ ਕਿਉਂ ਮੁਨਕਰ ਹੋਏ ਹਾਂ? ਸਾਡੇ ਲਈ ਖੂਨ ਡੁੱਲਿਆ, ਸਾਨੂੰ ਵੀ ਪਰਮਾਤਮਾ ਨੇ ਸਾਹਿਬ ਬਣਾਇਆ, ਸਾਨੂੰ ਵੀ ਮੇਰੇ ਸਤਿਗੁਰੂ ਨੇ ਆਪਣੇ ਪੁੱਤਰ ਬਣਾਇਆ। ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਆਪਾਂ ਨੂੰ ਕਿਹਾ ਤੇ ਆਪਾਂ ਕਿਉਂ ਭੱਜ ਰਹੇ ਹਾਂ? ਮੈਂ ਬੇਨਤੀ ਕਰੂੰਗਾ ਸਾਧ ਸੰਗਤ, ਛੋਟੇ ਛੋਟੇ ਬੱਚਿਆਂ ਨੇ, ਨੰਨੇ ਮੁੰਨੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਲਈ। ਪਾਤਸ਼ਾਹ ਨੇ ਸਾਨੂੰ ਸਰਦਾਰੀ ਦਿੱਤੀ, ਪਾਤਸ਼ਾਹ ਨੇ ਸਾਨੂੰ ਬੜਾ ਕੁਝ ਦਿੱਤਾ। ਮੇਰੇ ਸਤਿਗੁਰੂ ਨੇ ਸਾਨੂੰ ਨਵਾਬ ਬਣਾਇਆ, ਮੇਰੇ ਸਤਿਗੁਰੂ ਨੇ ਸਾਨੂੰ ਨਵਾਬ ਬਣਾਇਆ, ਸਰਦਾਰ ਬਣਾਇਆ। ਤੇ ਗੁਰੂ ਪਿਆਰਿਓ, ਮੇਰੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦਾ ਵਿਸ਼ਵਾਸ ਦਿੱਤਾ, ਗੁਰੂ ਨੇ ਆਪਣਾ ਰੂਪ ਦਿੱਤਾ। ਤੇ ਆਪਾਂ ਕਿਉਂ ਭੱਜ ਰਹੇ ਹਾਂ? ਆਪਾਂ ਕਹਿੰਦੇ ਵੀ ਇੱਛਾ ਨਹੀਂ ਪੂਰੀ ਹੁੰਦੀ। ਉਹਦਾ ਪੂਰਾ ਨਾ ਹੋਣ ਦਾ ਕਾਰਨ ਇੱਕ ਇਹ ਵੀ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਚੱਲ ਰਹੀ ਹੈ, ਆਪਾਂ ਉਪਰਾਲਾ ਕਰੀਏ, ਗੁਰਬਾਣੀ ਦੇ ਪਾਠ ਕਰੀਏ, ਸਤਿਗੁਰੂ ਨੂੰ ਅਰਦਾਸ ਬੇਨਤੀ ਕਰੀਏ, ਕਹੀਏ ਕਿ ਹੇ ਸ਼ਹੀਦੋ ਮੁਰੀਦੋ, ਕਿਰਪਾ ਰੱਖਿਓ, ਅਸੀਂ ਤੁਹਾਡੀ ਰੀਸ ਤਾਂ ਨਹੀਂ ਕਰ ਸਕਦੇ, ਪਰ ਆਪਣੀ ਤੁਸੀਂ ਬਖਸ਼ਿਸ਼ ਦੇ ਵਿੱਚੋਂ ਇੱਕ ਕਿਣਕਾ ਸਾਡੀ ਝੋਲੀ ਪਾ ਦਿਓ, ਬਸ ਇੰਨੇ ਕੁ ਕਾਬਲ ਸਾਨੂੰ ਸਮਝਿਓ, ਇੰਨੇ ਕੁ ਲਾਇਕ ਸਾਨੂੰ ਸਮਝਿਓ, ਇੰਨੀ ਕੁ ਕਿਰਪਾ ਸਾਡੇ ਤੇ ਰੱਖਿਓ, ਇੰਨੀ ਕੁ ਮਿਹਰ ਸਾਡੇ ਤੇ ਰੱਖਿਓ ਸ਼ਹੀਦੋ ਮੁਰੀਦੋ, ਬਸ ਇੰਨੀ ਕੁ ਕਿਰਪਾ ਰੱਖਿਓ ਕਿ ਅਸੀਂ ਵਧੀਆ ਜ਼ਿੰਦਗੀ ਬਤੀਤ ਕਰ ਸਕੀਏ, ਗੁਰੂ ਕੇ ਭਾਣੇ ਨੂੰ ਪਹਿਚਾਣ ਸਕੀਏ। ਸਾਧ ਸੰਗਤ ਉੱਥੇ ਕਿਰਪਾ ਵਰਤਦੀ ਹੈ, ਉੱਥੇ ਰਹਿਮਤ ਹੁੰਦੀ ਹੈ ਜਿੱਥੇ ਮੇਰੇ ਪਾਤਸ਼ਾਹ ਦੇ ਨਾਲ ਜੁੜਿਆ ਜਾਏ, ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਏ। ਆਪਾਂ ਕਹਿੰਦੇ ਵੀ ਸ਼ਹੀਦਾਂ ਨੂੰ ਪ੍ਰਣਾਮ ਕਿਵੇਂ ਕਰੀਏ? ਗੁਰੂ ਪਿਆਰਿਓ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨਾ ਕਿਵੇਂ ਹੈ? ਇੱਦਾਂ ਪ੍ਰਣਾਮ ਕਰੀਏ ਗੁਰੂ ਪਿਆਰਿਓ, ਆਪਣੀ ਇੱਛਾ ਪੂਰੀ ਹੋਵੇਗੀ। ਮੈਂ ਬੇਨਤੀ ਕਰ ਰਿਹਾ ਕਿ ਆਪਾਂ ਗੁਰਬਾਣੀ ਦਾ ਪਾਠ ਕਰੀਏ, ਸਮਰਪਿਤ ਹੋਈਏ, ਆਪਣੇ ਜੀਵਨ ਦੇ ਵਿੱਚ ਉਹਨਾਂ ਦੀ ਇੱਕ ਸਿੱਖਿਆ ਨੂੰ ਅਪਣਾਈਏ, ਆਪਣੇ ਜੀਵਨ ਦੇ ਵਿੱਚ ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਰੱਖੀਏ ਤੇ ਸ਼ਹੀਦਾਂ ਨੂੰ ਪ੍ਰਣਾਮ ਕਰੀਏ, ਗੁਰਬਾਣੀ ਪੜ੍ਹ ਕੇ ਉਹਨਾਂ ਤੱਕ ਆਪਣਾ ਪੈਗਾਮ ਭੇਜੀਏ, ਪ੍ਰਣਾਮ ਭੇਜੀਏ। ਸਾਧ ਸੰਗਤ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਤੇਰੇ ਲਾਲਾਂ ਨੂੰ ਪ੍ਰਣਾਮ ਹੈ, ਤੇਰੇ ਲਾਲਾਂ ਨੂੰ ਨਮਸਕਾਰ ਹੈ ਜਿਨ੍ਹਾਂ ਨੇ ਕੁਰਬਾਨੀ ਦੇ ਦਿੱਤੀ। ਸਤਿਗੁਰੂ ਅਸੀਂ ਵੀ ਭਟਕੇ ਹੋਏ ਸਾਂ, ਅੱਜ ਤੋਂ ਕਿਰਪਾ ਕਰੀਂ ਸਾਡੇ ਜੀਵਨ ਦੇ ਵਿੱਚ ਵੀ ਨਾਮਦਾਨ ਦੇ ਦੀਂ। ਮੇਰੇ ਸਤਿਗੁਰੂ ਕਿਰਪਾ ਰੱਖਿਓ, ਮੇਰੇ ਤੇ ਮਿਹਰ ਰੱਖਿਓ, ਮਿਹਰ ਭਰਿਆ ਹੱਥ ਰੱਖਿਓ। ਕਦੀ ਵੀ ਮੇਰੇ ਤੋਂ ਗੁਰਬਾਣੀ ਦਾ ਨਿਤਨੇਮ ਨਾ ਵਿਸਰੇ, ਕਦੀ ਵੀ ਮੇਰੇ ਤੋਂ ਇਸ ਬਾਣੀ ਦਾ ਸਿਮਰਨ ਨਾ ਵਿਸਰੇ, ਕਦੀ ਮੇਰੇ ਤੋਂ ਤੇਰੇ ਲਾਲਾਂ ਦੀ ਕੁਰਬਾਨੀ ਨਾ ਭੁਲਾਈ ਜਾਏ। ਮੈਂ ਕਹਿੰਦਾ ਹਰ ਇੱਛਾ ਤੇ ਕੀ ਮੇਰੇ ਸਤਿਗੁਰੂ ਹਰ ਇੱਕ ਚੀਜ਼, ਹਰ ਇੱਕ ਵਸਤੂ ਬਿਨਾਂ ਮੰਗਿਆਂ ਜਿਹਦੀ ਲੋੜ ਵੀ ਨਹੀਂ ਉਹ ਵੀ ਦੇ ਦੇਣਗੇ, ਜਿਹਦੀ ਲੋੜ ਹੈ ਛਾਂਟ ਛਾਂਟ ਕੇ ਰੱਖ ਲਈ, ਜਾ ਸਿੱਖਾ ਇੱਕ ਵਾਰ ਇਹ ਕੰਮ ਕਰਕੇ ਵੇਖੀ। ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰੀਏ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਇਹ ਕੰਮ ਜ਼ਰੂਰ ਕਰੀਏ। ਸਾਧ ਸੰਗਤ ਹਰ ਇੱਕ ਇੱਛਾ, ਹਰ ਇੱਕ ਮਨੋਕਾਮਨਾ ਪੂਰਨ ਹੋਵੇਗੀ ਪਿਆਰਿਓ, ਕਰਕੇ ਵੇਖੀਏ ਮੇਰੇ ਸਤਿਗੁਰੂ ਦੀ ਕਿਰਪਾ ਤੇ ਰਹਿਮਤ ਤੇ ਅਸੀਂ ਹੱਕਦਾਰ ਬਣ ਜਾਵਾਂਗੇ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। Gurbani katha tv ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਜੀ ਪ੍ਰਵਾਨ। ਬੁਲਾਓ ਫਤਿਹ ਜੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।